ਅੱਜ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਨੂੰ kamzori ਬਹੁਤ ਫੀਲ ਹੁੰਦੀ ਹੈ, ਸੁਸਤੀ ਹਮੇਸ਼ਾ ਹੋਈ ਰਹਿੰਦੀ ਹੈ ਬਾਡੀ ਦੇ ਵਿੱਚ। ਅਗਰ ਆਪਾਂ ਗੱਲ ਕਰੀਏ ਹੱਡੀਆਂ ਨੂੰ ਲੈ ਕੇ ਵੀ Weakness ਫੀਲ ਹੋ ਰਹੀ ਹੈ, ਜੋੜਾਂ ਵਿੱਚ ਦਰਦ ਫੀਲ ਹੋ ਰਿਹਾ ਹੈ, ਉਮਰ ਦੇ ਨਾਲ ਨਾਲ ਜੋ ਹੈ ਮਸਲ ਪੇਨ ਹੈ, ਹੱਡੀਆਂ ਕਮਜ਼ੋਰ ਫੀਲ ਹੋ ਰਹੀਆਂ ਨੇ, ਤਾਂ ਅੱਜ ਮੈਂ ਕੁਝ ਖਾਸ ਰੈਮਡੀਜ਼ ਤੁਹਾਨੂੰ ਦੱਸਣ ਜਾ ਰਹੀ ਹਾਂ ਜਿਨ੍ਹਾਂ ਨੂੰ ਅਪਣਾਇਆ ਜਾ ਸਕਦਾ। ਬੜੇ ਆਸਾਨੀ ਦੇ ਨਾਲ ਤੁਸੀਂ ਘਰੇ ਇਹ ਚੀਜ਼ ਬਣਾ ਕੇ ਖਾ ਸਕਦੇ ਹੋ, ਪੀ ਸਕਦੇ ਹੋ ਔਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਬਾਜ਼ਾਰ ਤੋਂ ਸਪਲੀਮੈਂਟ ਲੈਣ ਦੀ ਜ਼ਰੂਰਤ ਨਹੀਂ ਪਏਗੀ। 3-4 ਦਿਨ ਹੀ ਹੈ ਤੁਸੀਂ ਚੀਜ਼ ਬਣਾ ਕੇ ਪੀਓਗੇ ਤਾਂ ਤੁਹਾਨੂੰ ਖੁਦ ਜੋ ਹੈ ਆਪਣੀ ਬਾਡੀ ਦੇ ਵਿੱਚ ਫਰਕ ਜ਼ਰੂਰ ਮਹਿਸੂਸ ਹੋਏਗਾ। ਇੱਕ ਹੋਰ ਮੈਂ ਤੁਹਾਨੂੰ ਜ਼ਰੂਰ ਇੱਕ ਘਰ ਦੇ ਵਿੱਚ ਤਿਆਰ ਹੋਣ ਵਾਲੀ ਚੀਜ਼ ਜ਼ਰੂਰ ਦੱਸੂੰਗੀ ਕਿ ਕੁਝ ਚੀਜ਼ਾਂ ਮਿਲਾ ਕੇ ਆਪਾਂ ਦੁੱਧ ਦੇ ਵਿੱਚ ਮਿਲਾ ਕੇ ਇੱਕ ਚੀਜ਼ ਖਾਣੀ ਹੈ, ਜਿਸ ਦੇ ਨਾਲ ਸਿਰਫ ਵੱਡੇ ਹੀ ਨਹੀਂ ਬੱਚਿਆਂ ਨੂੰ ਵੀ ਇਸ ਤੋਂ ਐਨਰਜੀ ਮਿਲਣ ਵਾਲੀ ਹੈ, ਦਿਮਾਗ ਉਹਨਾਂ ਦਾ ਸ਼ਾਰਪ ਹੋਏਗਾ, ਗਰੋਥ ਉਹਨਾਂ ਦੀ ਵਧੀਆ ਜ਼ਰੂਰ ਬਣ ਜਾਏਗੀ, ਕਿਉਂਕਿ ਇਸ ਵਿੱਚ ਬਹੁਤ ਹੀ ਖਾਸ ਚੀਜ਼ਾਂ ਆਪਾਂ ਪਾਉਣ ਵਾਲੇ ਹਾਂ। ਤੁਹਾਨੂੰ ਇੱਕ ਇੱਕ ਚੀਜ਼ ਪਤਾ ਲੱਗੇਗੀ, ਤੁਸੀਂ ਉਸਦੇ ਜੋ ਹੈ ਇੰਪੋਰਟੈਂਸ ਬਾਰੇ ਵੀ ਜ਼ਰੂਰ ਸਮਝ ਸਕੋਗੇ। ਸਭ ਤੋਂ ਪਹਿਲਾਂ ਜਿਹੜੀ ਮੈਂ ਤੁਹਾਨੂੰ ਚੀਜ਼ ਦੱਸਣ ਜਾ ਰਹੀ ਹਾਂ, ਤਾਂ ਕਿ ਜਿਹੜੇ ਵੱਡੇ ਨੇ ਔਰ ਬੱਚੇ ਵੀ ਇਸ ਨੂੰ ਪੀ ਸਕਦੇ ਆ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਸ਼ਾਮ ਦੇ ਟਾਈਮ ਸਮੂਦੀ ਇੱਕ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਉਸ ਦੇ ਲਈ ਤੁਸੀਂ ਇੱਕ ਕੇਲਾ ਲੈਣਾ ਹੈ ਔਰ ਇਸ ਕੇਲੇ ਦੇ ਨਾਲ ਨਾਲ 8-10 ਬਦਾਮ ਦੀਆਂ ਗਿਰੀਆਂ, ਇੱਕ ਦੋ ਗਿਰੀਆਂ ਅਖਰੋਟ ਦੀਆਂ। ਪਰ ਇੱਥੇ ਧਿਆਨ ਜ਼ਰੂਰ ਦੇਣਾ, ਜਿਹੜੇ ਬਦਾਮ ਨੇ ਜਾਂ ਅਖਰੋਟ ਨੇ ਇੱਕ ਰਾਤ ਪਹਿਲਾਂ ਤੁਸੀਂ ਭਿਉਂ ਕੇ ਜ਼ਰੂਰ ਰੱਖ ਦੇਣੇ ਨੇ। ਜਿਹੜੇ ਬਦਾਮ ਨੇ ਅਗਲੇ ਸਵੇਰ ਜੋ ਹੈ ਇਹਨਾਂ ਦਾ ਛਿਲਕਾ ਉਤਾਰ ਲੈਣਾ ਹੈ ਔਰ ਭਿੱਜੇ ਹੋਏ ਤੁਸੀਂ ਨਾਲ ਅਖਰੋਟ ਲੈ ਲੈਣੇ ਹੈ। 1 ਟੇਬਲ ਸਪੂਨ ਜੋ ਹੈ ਤੁਸੀਂ 1 ਟੀਸਪੂਨ ਤੁਸੀਂ ਚੀਆ ਸੀਡਸ ਵੀ ਭਿਉਂ ਕੇ ਜ਼ਰੂਰ ਰੱਖ ਲਓ ਰਾਤ ਨੂੰ, ਉਹ ਫੁੱਲ ਜਾਂਦੇ ਨੇ। ਉਸ ਤੋਂ ਬਾਅਦ ਤੁਹਾਨੂੰ ਇਸ ਦੇ ਲਈ ਇੱਕ ਚਮਚ ਸ਼ਹਿਦ ਵੀ ਚਾਹੀਦਾ ਹੈ ਔਰ ਤੁਹਾਨੂੰ ਇਸ ਦੇ ਨਾਲ ਚਾਹੀਦਾ ਹੈ ਇੱਕ ਗਲਾਸ ਫਰੈਸ਼ ਨਾਰੀਅਲ ਪਾਣੀ। ਆਪਾਂ ਇੱਥੇ ਧਿਆਨ ਜ਼ਰੂਰ ਦੇਣਾ ਹੈ ਕਿ ਪੈਕਿੰਗ ਵਾਲਾ ਜਿਹੜਾ ਨਾਰੀਅਲ ਪਾਣੀ ਆਉਂਦਾ ਹੈ, ਕੋਕੋਨਟ ਵਾਟਰ ਆਉਂਦਾ, ਉਹ ਨਹੀਂ ਯੂਜ਼ ਕਰਨਾ ਹੈ ਤੇ ਅਸੀਂ ਜਿਹੜਾ ਫਰੈਸ਼ ਨਾਰੀਅਲ ਹੁੰਦਾ ਸਾਬਤ, ਉਸ ਵਿੱਚੋਂ ਕੱਢ ਕੇ ਹੀ ਇੱਕ ਗਲਾਸ ਨਾਰੀਅਲ ਪਾਣੀ ਲੈਣਾ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਲੈਣਾ ਹੈ। ਮਿਕਸ ਕਰਕੇ ਗ੍ਰਾਈਂਡ ਕਰ ਲਓ ਔਰ ਗ੍ਰਾਈਂਡ ਕਰਨ ਤੋਂ ਬਾਅਦ ਹੀ ਜਿਹੜੇ ਚੀਆ ਸੀਡਸ ਆਪਾਂ ਭਿਓਏ ਹੋਏ ਸੀ ਉਹ ਤੁਸੀਂ ਇਸ ਵਿੱਚ ਐਡ ਕਰ ਲਓ। ਬਹੁਤ ਹੀ ਟੇਸਟੀ ਔਰ ਉਸ ਤੋਂ ਵੀ ਜ਼ਿਆਦਾ ਹੈਲਦੀ ਇਹ ਚੀਜ਼ ਬਣਨ ਵਾਲੀ ਹੈ ਤੇ ਤੁਸੀਂ ਘਰ ਦੇ ਵਿੱਚ ਸਾਰੇ ਹੀ, ਗਰਮੀਆਂ ਦੇ ਦਿਨ ਨੇ ਜਿਵੇਂ, ਤਾਂ ਸਾਰੇ ਹੀ ਇਸ ਨੂੰ ਪੀ ਸਕਦੇ ਨੇ, ਇੰਜੋਏ ਕਰ ਸਕਦੇ ਨੇ। ਠੰਡੀ ਠੰਡੀ ਚੀਜ਼ ਵੈਸੇ ਹੀ ਬੱਚਿਆਂ ਨੂੰ ਅੱਛੀ ਲੱਗੇਗੀ ਔਰ ਕੋਲਡ ਡਰਿੰਕਸ ਦੇ ਸਬਸਟੀਟਿਊਟ ਦੇ ਨਾਲ ਅਗਰ ਆਪਾਂ ਇਸ ਨੂੰ ਦੇਖੀਏ, ਹੈਲਦੀ ਵੀ ਹੈ ਔਰ ਜੋ ਹੈ ਸਾਨੂੰ ਗਰਮੀ ਤੋਂ ਰਾਹਤ ਵੀ ਦੇਗੀ, ਨਾਲ ਦੀ ਨਾਲ ਜੋ ਹੈ ਢੇਰ ਸਾਰੇ ਸਾਨੂੰ ਵਿਟਾਮਿਨਸ ਔਰ ਮਿਨਰਲਸ ਵੀ ਮਿਲਣ ਵਾਲੇ ਨੇ, ਕੈਲਸ਼ੀਅਮ ਵੀ ਚੰਗੀ ਮਾਤਰਾ ਵਿੱਚ ਇਸ ਤੋਂ ਮਿਲ ਜਾਏਗਾ। ਔਰ ਜਿਨ੍ਹਾਂ ਨੂੰ ਥਕਾਵਟ, ਸੁਸਤੀ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਹੈ ਔਰ ਐਂ ਲੱਗਦਾ ਕਿ ਉਮਰ ਵਧਣ ਦੇ ਨਾਲ ਸ਼ਾਇਦ ਇਹ ਸੁਸਤੀ ਆ ਗਈ ਹੈ ਔਰ ਉਮਰ ਵਧਣ ਦੇ ਨਾਲ ਕਈ ਵਾਰ ਛੋਟੀਆਂ-ਮੋਟੀਆਂ ਔਰ ਬਿਮਾਰੀਆਂ ਵੀ ਸਾਨੂੰ ਕਈ ਲੱਗਣ ਲੱਗਦੀਆਂ, ਤਾਂ ਇਹ ਡਰਿੰਕ ਜੇਕਰ ਤੁਸੀਂ ਇਹ ਸਮੂਦੀ ਬਣਾ ਕੇ ਤੁਸੀਂ ਪੀਂਦੇ ਹੋ, 3-4 ਦਿਨ ਦੇ ਵਿੱਚ ਹੀ ਤੁਹਾਨੂੰ ਆਪਣੀ ਬਾਡੀ ਵਿੱਚ ਚੇਂਜ ਜੋ ਹੈ ਜ਼ਰੂਰ ਨਜ਼ਰ ਆਏਗਾ ਔਰ ਤੁਹਾਨੂੰ ਲੱਗੇਗਾ ਕਿ ਮੈਂ ਇਹ ਰੋਜ਼ ਹੀ ਕਿਉਂ ਨਾ ਪੀਵਾਂ। ਵੈਸੇ ਵੀ ਜੋ ਹੈ ਬਹੁਤ ਈਜ਼ੀ ਹੈ ਬਣਾਉਣ ਦੇ ਵਿੱਚ ਤੇ ਤੁਸੀਂ ਸਾਰੇ ਹੀ ਘਰ ਦੇ ਜੋ ਹੈ ਇਸ ਨੂੰ ਜ਼ਰੂਰ ਪੀ ਸਕਦੇ ਹੋ। ਅੱਗੋਂ ਆਪਾਂ ਗੱਲ ਕਰੀਏ ਕਿ ਲਗਾਤਾਰ ਆਪਾਂ ਜਦੋਂ ਗੱਲ ਕਰਦੇ ਹਾਂ ਬੋਡੀ ਪੇਨ ਦੀ, ਖਾਸ ਤੌਰ ਤੇ ਜੋੜਾਂ ਦੇ ਦਰਦ ਦੀ ਆਪਾਂ ਗੱਲ ਕਰਦੇ ਹਾਂ, ਕਈਆਂ ਦੇ ਹੇਅਰ ਲਾਸ ਹੋਣ ਲੱਗਦਾ ਹੈ, ਸਕਿਨ ਬੜੀ ਰਫ ਔਰ ਡਰਾਈ ਹੋ ਜਾਂਦੀ ਹੈ, ਸੁਸਤੀ ਦੀ ਆਪਾਂ ਫਿਰ ਤੋਂ ਗੱਲ ਕਰਾਂਗੇ, ਤੁਰਨ ਫਿਰਨ ਤੇ ਜੋ ਹੈ ਸਾਹ ਚੜਨ ਲੱਗਦਾ ਹੈ। ਸੋ ਇਹ ਸਭ ਕਿਤੇ ਨਾ ਕਿਤੇ ਕੈਲਸ਼ੀਅਮ ਦੀ ਕਮੀ ਦੀਆਂ ਨਿਸ਼ਾਨੀਆਂ ਵੀ ਹੁੰਦੀਆਂ ਨੇ। ਸੋ ਕੈਲਸ਼ੀਅਮ ਦਾ ਸਾਡੀ ਬਾਡੀ ਵਿੱਚ ਬਹੁਤ ਹੀ ਜ਼ਿਆਦਾ ਖਾਸ ਰੋਲ ਹੈ, ਚਾਹੇ ਉਹ ਅਸੀਂ ਬਲੱਡ ਸਰਕੂਲੇਸ਼ਨ ਦੀ ਗੱਲ ਕਰ ਲਈਏ, ਚਾਹੇ ਸਾਡੀ ਜਿਹੜੀ bones ਫਾਰਮੇਸ਼ਨ ਦੀ ਗੱਲ ਕਰੀਏ, ਬੱਚਿਆਂ ਦੇ ਵਿੱਚ ਉਹਨਾਂ ਦੀ ਬੋਨ ਗਰੋਥ ਦੀ ਗੱਲ ਕਰ ਲਈਏ, ਹਰ ਚੀਜ਼ ਦੇ ਲਈ ਕੈਲਸ਼ੀਅਮ ਬਹੁਤ ਹੀ ਖਾਸ ਰੋਲ ਪਲੇ ਕਰਦਾ ਹੈ। ਸੋ ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਤੁਸੀਂ ਡੇਲੀ ਖੁਦ ਖਾਓ, ਆਪਣੇ ਬੱਚਿਆਂ ਨੂੰ ਖਿਲਾਓ ਔਰ ਜਿਸ ਦੇ ਨਾਲ ਤੁਹਾਡਾ ਕੈਲਸ਼ੀਅਮ ਵਧੀਆ ਜ਼ਰੂਰ ਬਣ ਜਾਏਗਾ? ਕੁਝ ਤਿੰਨ ਚੀਜ਼ਾਂ ਮੈਂ ਤੁਹਾਨੂੰ ਜ਼ਰੂਰ ਦੱਸਣ ਜਾ ਰਹੀ ਹਾਂ ਕਿ ਜਿਨ੍ਹਾਂ ਨੂੰ ਆਪਾਂ ਬਿਨਾਂ ਕਿਸੇ ਰੈਸਪੀ ਦੇ ਉਂਝ ਹੀ ਡਾਈਟ ਵਿੱਚ ਸ਼ਾਮਿਲ ਕਰਾਂਗੇ ਤਾਂ ਉਸ ਦੇ ਸਾਨੂੰ ਬਹੁਤ ਅੱਛੇ ਨਤੀਜੇ ਜ਼ਰੂਰ ਮਿਲਣਗੇ। ਔਰ ਇੱਕ ਮੈਂ ਅਖੀਰ ਦੇ ਵਿੱਚ ਇੱਕ ਹੋਰ ਤੁਹਾਨੂੰ ਜੋ ਹੈ ਜ਼ਰੂਰ ਬਣਾਉਣ ਲਈ ਦੱਸੂੰਗੀ ਕਿ ਇੱਕ ਦੁੱਧ ਦੇ ਵਿੱਚ ਪਾ ਕੇ ਇੱਕ ਮਿਸ਼ਰਣ ਆਪਾਂ ਰੈਡੀ ਕਰਨਾ ਹੈ, ਜੋ ਰੈਡੀ ਕਰਕੇ ਰੱਖ ਲੈਣਾ ਹੈ। ਇੱਕ ਚਮਚ ਤੁਸੀਂ ਹਰ ਰੋਜ਼ ਪਾਣਾ ਹੈ, ਬੱਚਿਆਂ ਨੂੰ ਅੱਧਾ ਚਮਚ ਉਸ ਚੀਜ਼ ਦਾ ਤੁਸੀਂ ਗਰਮ ਦੁੱਧ ਵਿੱਚ ਬੋਇਲ ਕਰ ਲਓ, ਫਿਰ ਠੰਡਾ ਕਰਕੇ ਵੀ ਬੱਚੇ ਖਾ ਸਕਦੇ ਨੇ, ਵੱਡੇ ਜਿਹੜੇ ਆ ਗਰਮ ਦੁੱਧ ਦੇ ਵਿੱਚ ਪਾ ਕੇ ਵੀ ਉਵੇਂ ਪੀ ਸਕਦੇ ਨੇ, ਬਹੁਤ ਹੈਲਦੀ ਰਹਿਣ ਵਾਲੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿ ਅਸੀਂ ਕੈਲਸ਼ੀਅਮ ਕਿਸ ਚੀਜ਼ ਦੇ ਨਾਲ ਬਾਡੀ ਵਿੱਚ ਵਧਾ ਸਕਦੇ ਹਾਂ, ਤਾਂ ਦੇਖੋ ਮਖਾਣੇ। ਮਖਾਣੇ ਕੈਲਸ਼ੀਅਮ ਦਾ ਇੱਕ ਬਹੁਤ ਵਧੀਆ ਸੋਰਸ ਨੇ। ਸੋ ਮਖਾਣਿਆਂ ਨੂੰ ਗਰਮ ਦੁੱਧ ਦੇ ਵਿੱਚ ਵੀ ਇੱਕ ਗਲਾਸ ਗਰਮ ਦੁੱਧ ਲੈ ਕੇ ਇੱਕ ਕਟੋਰੀ ਮਖਾਣੇ ਜਿਹੜੇ ਆ ਤੁਸੀਂ ਉਸ ਦੇ ਵਿੱਚ ਬੋਇਲ ਕਰਕੇ ਵੀ ਖਾ ਸਕਦੇ ਹੋ, ਜਾਂ ਫਿਰ ਤੁਸੀਂ ਜਿਹੜੇ ਮਖਾਣੇ ਨੇ ਰੋਸਟ ਕਰ ਲਓ ਕਿਸੇ ਬਰਤਨ ਵਿੱਚ ਪਾ ਕੇ, ਫਰਾਈ ਨਹੀਂ ਅਸੀਂ ਇੱਥੇ ਕਰਨੇ ਆ, ਇੱਕ ਚਮਚ ਤੁਸੀਂ ਦੇਸੀ ਘਿਓ ਵਗੈਰਾ ਕੁਝ ਪਾਣਾ ਹੈ ਤਾਂ ਉਸ ਦੇ ਵਿੱਚ ਤੁਸੀਂ ਰੋਸਟ ਕਰ ਲਓ। ਸਵਾਦ ਅਨੁਸਾਰ ਕਾਲੀ ਮਿਰਚਾਂ, ਥੋੜਾ ਕਾਲਾ ਨਮਕ ਵਗੈਰਾ ਵੀ ਐਡ ਕਰ ਸਕਦੇ ਹੋ। ਜਿਨ੍ਹਾਂ ਨੂੰ ਹਾਈ ਬੀਪੀ ਦੀ ਪ੍ਰੋਬਲਮ ਹੈ, ਬਿਨਾਂ ਨਮਕ ਦੇ ਵੀ ਇਹ ਖਾ ਸਕਦੇ ਨੇ। ਔਰ ਇਹ ਇੱਕ ਕਟੋਰੀ ਹੀ ਇੱਕ ਦਿਨ ਚ ਖਾਣੇ ਹੈ, ਜ਼ਿਆਦਾ ਨਹੀਂ ਖਾਣੇ ਹੈ। ਚੰਗੀ ਚੀਜ਼ ਹੈ ਭਾਵੇਂ, ਚੰਗੀ ਚੀਜ਼ ਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਲੋੜ ਤੋਂ ਵੱਧ ਖਾ ਲਈਏ। ਲੋੜ ਤੋਂ ਵੱਧ ਕੋਈ ਵੀ ਚੀਜ਼ ਖਾਵਾਂਗੇ ਤਾਂ ਉਸਦਾ ਨੁਕਸਾਨ ਜ਼ਰੂਰ ਸਾਨੂੰ ਦੇਖਣ ਨੂੰ ਮਿਲਦਾ ਹੈ। ਫਾਇਦਾ ਲੈਣਾ ਹੈ ਤਾਂ ਲਿਮਿਟ ਵਿੱਚ ਹੀ ਸਾਨੂੰ ਖਾਣਾ ਚਾਹੀਦਾ ਹੈ। ਸੋ ਇੱਕ ਕਟੋਰੀ ਮਖਾਣੇ, ਇੱਕ ਛੋਟੀ ਕਟੋਰੀ ਮਖਾਣੇ ਤੁਸੀਂ ਡੇਲੀ ਖਾ ਸਕਦੇ ਹੋ, ਜਿਸ ਦੇ ਨਾਲ ਕੈਲਸ਼ੀਅਮ ਦੀ ਵਧੀਆ ਮਾਤਰਾ ਤੁਹਾਡੀ ਬਾਡੀ ਵਿੱਚ ਬਣੀ ਰਹੇਗੀ। ਖਾਸ ਤੌਰ ਤੇ ਉਹਨਾਂ ਨੂੰ ਜ਼ਰੂਰ ਕਹਿਣਾ ਚਾਹੂੰਗੀ ਜਿਨ੍ਹਾਂ ਨੂੰ ਆਪਣੇ ਜੋੜਾਂ ਦੇ ਦਰਦ ਦੀ ਕੋਈ ਪ੍ਰੋਬਲਮ ਫੀਲ ਹੁੰਦੀ ਹੈ, ਹੱਡੀਆਂ ਵਿੱਚ, ਬਾਹਾਂ, ਲੱਤਾਂ ਵਿੱਚ ਪੇਨ ਹੁੰਦੀ ਹੈ, ਕਿ ਫਿਰ ਬੱਚਿਆਂ ਨੂੰ ਬੜੀ ਇਹ ਪ੍ਰੋਬਲਮ ਹੋ ਰਹੀ ਹੈ, ਖੇਡ ਕੇ ਆਉਂਦੇ ਆ ਤਾਂ ਉਹਨਾਂ ਦੀ ਲੱਤਾਂ ਬਹੁਤ ਦਰਦ ਹੁੰਦੀਆਂ ਨੇ, ਤਾਂ ਉਹਨਾਂ ਨੂੰ ਵੀ ਇਹ ਮਖਾਣੇ ਜੋ ਹੈ, ਚਾਹੇ ਮਖਾਣੇ ਜਿਸ ਤਰ੍ਹਾਂ ਵੀ ਬੱਚੇ ਖਾਣ, ਚਾਹੇ ਰੋਸਟ ਕੀਤੇ ਹੋਏ ਉਹਨਾਂ ਨੂੰ ਖਿਲਾਓ, ਫਰਾਈ ਨਹੀਂ ਖਿਲਾਣੇ, ਰੋਸਟ ਕਰਕੇ ਖਵਾਓ ਜਾਂ ਦੁੱਧ ਦੇ ਵਿੱਚ ਮਖਾਣੇ ਬੋਇਲ ਕਰ ਲਓ, ਇੱਕ ਤਰ੍ਹਾਂ ਦੀ ਖੀਰ ਬਣ ਜਾਂਦੀ ਹੈ ਮਿੱਠਾ, ਉਸ ਵਿੱਚ ਤੁਸੀਂ ਮਿਸ਼ਰੀ ਦਾ ਵੀ ਐਡ ਕਰ ਸਕਦੇ ਹੋ ਤੇ ਇਹ ਠੰਡਾ ਕਰਕੇ ਵੀ ਬੱਚੇ ਖਾਣਗੇ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਟੇਸਟੀ ਲੱਗੇਗਾ। ਅੱਗੇ ਗੱਲ ਕਰੀਏ ਬਦਾਮ। ਬਦਾਮ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਮਿਨਰਲਸ ਔਰ ਵਿਟਾਮਿਨਸ ਦੇ ਨਾਲ ਭਰਪੂਰ ਨੇ, ਕੈਲਸ਼ੀਅਮ ਇਸ ਤੋਂ ਬਹੁਤ ਚੰਗਾ ਮਿਲ ਜਾਂਦਾ, ਕਈ ਸਾਰੇ ਹੋਰ ਪੌਸ਼ਟਿਕ ਤੱਤ ਵੀ ਇਸ ਦੇ ਨਾਲ ਮਿਲਦੇ ਨੇ। ਜਦੋਂ ਆਪਾਂ ਜਿਹੜੇ ਸਾਡੇ ਹੱਡੀਆਂ ਦੇ ਜੋੜ ਹੁੰਦੇ ਆ, ਉਸ ਦੇ ਵਿੱਚ ਜਿਹੜੀ ਲੁਬਰੀਕੈਂਟ ਦੀ ਆਪਾਂ ਗੱਲ ਕਰਦੇ ਹਾਂ, ਗਰੀਸ ਦੀ ਗੱਲ ਕਰਦੇ ਹਾਂ, ਕੰਟੀਨਿਊ ਬਦਾਮ ਖਾਣ ਦੇ ਨਾਲ ਉਹ ਲੁਬਰੀਕੈਂਟ, ਉਹ ਗਰੀਸ ਜਿਹੜੀ ਹੈ ਵਧੀਆ ਜ਼ਰੂਰ ਬਣੀ ਰਹਿੰਦੀ ਹੈ। ਤਾਂ ਉਸ ਦੇ ਲਈ ਤੁਸੀਂ 8-10 ਬਦਾਮ ਇੱਕ ਰਾਤ ਪਹਿਲਾਂ ਜ਼ਰੂਰ ਭਿਗੋ ਦਿਓ, ਅਗਲੇ ਦਿਨ ਸਵੇਰੇ ਇਸ ਦਾ ਛਿਲਕਾ ਉਤਾਰ ਕੇ ਫਿਰ ਇਹਨਾਂ ਨੂੰ ਖਾਣਾ ਹੈ। ਬਦਾਮ ਵੈਸੇ ਵੀ ਬਿਨਾਂ ਭਿਓਏ ਵੀ ਖਾ ਸਕਦੇ ਹੋ, ਪਰ ਸਭ ਤੋਂ ਜ਼ਿਆਦਾ ਉਹਨਾਂ ਤੋਂ ਬੈਨੀਫਿਟ ਉਦੋਂ ਹੀ ਮਿਲਦਾ ਜਦੋਂ ਅਸੀਂ ਉਹਨਾਂ ਨੂੰ ਓਵਰਨਾਈਟ ਭਿਉਂ ਕੇ ਰੱਖਦੇ ਹਾਂ। 7-8 ਘੰਟੇ ਜਦੋਂ ਭਿੱਜ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਹ ਬਹੁਤ ਜ਼ਿਆਦਾ ਵਧੀਆ ਜੋ ਹੈ ਸਾਨੂੰ ਇਫੈਕਟ ਬਾਡੀ ਲਈ ਮਿਲਦੇ ਨੇ। ਕੈਲਸ਼ੀਅਮ ਅੱਛੀ ਮਾਤਰਾ ਵਿੱਚ ਤਾਂ ਉਸ ਤੋਂ ਸਾਨੂੰ ਮਿਲ ਹੀ ਜਾਂਦਾ ਹੈ। ਨਾਲ ਦੇ ਨਾਲ ਅੱਗੇ ਗੱਲ ਕਰਾਂਗੇ ਜੀ ਅਖਰੋਟ। ਅਖਰੋਟ ਦੇ ਵਿੱਚ ਹੈ ਓਮੇਗਾ 3 ਫੈਟੀ ਐਸਿਡ, ਜੋ ਸਾਡੇ ਬਲੱਡ ਦੇ ਲਈ, ਦਿਮਾਗ ਦੇ ਲਈ, ਦਿਲ ਦੇ ਲਈ, ਹੱਡੀਆਂ ਲਈ, ਓਵਰਆਲ ਸਾਡੀ ਪੂਰੀ ਹੈਲਥ ਦੇ ਲਈ ਓਮੇਗਾ 3 ਫੈਟੀ ਐਸਿਡ ਬਹੁਤ ਜ਼ਿਆਦਾ ਜ਼ਰੂਰੀ ਨੇ ਔਰ ਅਖਰੋਟ ਤੋਂ ਸਾਨੂੰ ਚੰਗੀ ਮਾਤਰਾ ਜ਼ਰੂਰ ਮਿਲ ਜਾਂਦੀ ਹੈ। ਤਾਂ ਤੁਸੀਂ ਇੱਕ ਦੋ ਅਖਰੋਟ ਜੋ ਹੈ ਗਿਰੀਆਂ ਜਿਹੜੀਆਂ ਰਾਤ ਨੂੰ ਭਿਗੋ ਸਕਦੇ ਹੋ, ਅਗਲੇ ਦਿਨ ਸਵੇਰੇ ਤੁਸੀਂ ਇਹਨਾਂ ਨੂੰ ਖਾ ਲਓ। ਡਾਈਟ ਵਿੱਚ ਅਜਿਹੀਆਂ ਚੀਜ਼ਾਂ ਸਾਨੂੰ ਜ਼ਰੂਰ ਸ਼ਾਮਿਲ ਕਰਨੀਆਂ ਚਾਹੀਦੀਆਂ ਨੇ ਜਿਸ ਦੇ ਨਾਲ ਸਾਨੂੰ ਚੰਗਾ ਫੈਟ ਵੀ ਮਿਲੇ। ਫੈਟ ਵੀ ਸਾਡੀ ਬਾਡੀ ਲਈ ਜ਼ਰੂਰੀ ਚਾਹੀਦਾ ਹੁੰਦਾ ਹੈ, ਪਰ ਕਿਹੜਾ ਫੈਟ? ਗੁੱਡ ਫੈਟ, ਜਿਵੇਂ ਕਿ ਓਮੇਗਾ 3 ਫੈਟੀ ਐਸਿਡਸ ਦੀ ਗੱਲ ਕਰ ਰਹੇ ਹਾਂ। ਸੋ ਸਾਡੇ ਹਾਰਮੋਨਸ ਦੇ ਲਈ ਵੀ ਚੰਗੇ ਫੈਟ ਦੀ ਲੋੜ ਹੁੰਦੀ ਹੈ, ਸਾਡੇ ਨਰਵਸ ਸਿਸਟਮ ਦੀ ਚੰਗੀ ਵਰਕਿੰਗ ਦੇ ਲਈ ਵੀ ਸਾਨੂੰ ਜੋ ਹੈ ਗੁੱਡ ਫੈਟ ਦੀ ਜ਼ਰੂਰਤ ਹੁੰਦੀ ਹੈ। ਔਰ ਬਦਾਮ ਜਾਂ ਅਖਰੋਟ ਅਸੀਂ ਖਾਂਦੇ ਹਾਂ, ਇਹੋ ਜਿਹੀਆਂ ਚੀਜ਼ਾਂ ਖਾਣ ਨਾਲ ਸਾਡਾ ਜੋ ਨਵਾਂ ਖੂਨ ਵੀ ਹੈ ਚੰਗੀ ਮਾਤਰਾ ਵਿੱਚ ਜ਼ਰੂਰ ਬਣਦਾ ਰਹਿੰਦਾ ਹੈ। ਬਦਾਮ ਤੋਂ ਜਿਵੇਂ ਆਪਾਂ ਗੱਲ ਕਰੀਏ, ਇਸ ਵਿੱਚ ਕੈਲਸ਼ੀਅਮ ਹੁੰਦਾ ਹੈ, ਨਾਲ ਸਾਨੂੰ ਉਸਦੇ ਪੋਟਾਸ਼ੀਅਮ ਮਿਲ ਜਾਂਦਾ ਹੈ। ਹੱਡੀਆਂ ਦੀ ਰਿਪੇਅਰ ਦੇ ਲਈ ਵੀ ਬਹੁਤ ਵਧੀਆ ਇਸ ਤੋਂ ਸਾਨੂੰ ਜੋ ਹੈ ਚੀਜ਼ਾਂ ਮਿਲ ਜਾਂਦੀਆਂ ਨੇ। ਡੇਲੀ ਖਾਂਦੇ ਜਾਂਦੇ ਹਾਂ ਤਾਂ ਬਾਡੀ ਦੀ ਰਿਪੇਅਰ ਸਿਸਟਮ ਵਧੀਆ ਰਹਿੰਦਾ ਹੈ, ਇਮਿਊਨ ਸਿਸਟਮ ਵਧੀਆ ਰਹਿੰਦਾ, ਐਂਟੀਆਕਸੀਡੈਂਟ ਇਹਨਾਂ ਤੋਂ ਸਾਨੂੰ ਵਧੀਆ ਮਿਲ ਜਾਂਦੇ ਨੇ। ਤੇ ਜਦੋਂ ਆਪਾਂ ਵਾਲਨਟ ਦੀ ਗੱਲ ਕਰਦੇ ਹਾਂ, ਅਖਰੋਟ ਦੀ ਗੱਲ ਕਰਦੇ ਹਾਂ, ਤਾਂ ਇਸ ਤੋਂ ਸਾਨੂੰ ਮੈਗਨੀਜ਼ ਤੇ ਕਾਪਰ ਵੀ ਮਿਲਦਾ ਹੈ, ਕਈ ਸਾਰੇ ਵਿਟਾਮਿਨ, ਮਿਨਰਲ ਮਿਲਦੇ ਨੇ। ਸੋ ਮਲਟੀ ਵਿਟਾਮਿਨ ਆਪਾਂ ਜਿਹੜੀਆਂ ਬਾਹਰੋਂ ਕਈ ਵਾਰ ਸਪਲੀਮੈਂਟ ਖਾਂਦੇ ਹਾਂ, ਉਸ ਦੀ ਥਾਂ ਤੇ ਅਸੀਂ ਇਸ ਤਰ੍ਹਾਂ ਦੇ ਡਰਾਈ ਫਰੂਟ ਖਾ ਲਈਏ, ਚੀਜ਼ਾਂ ਆਪਣੀ ਡਾਈਟ ਵਿੱਚ ਸ਼ਾਮਿਲ ਕਰੀਏ ਤਾਂ ਤੁਹਾਨੂੰ ਢੇਰ ਸਾਰੇ ਗੁਣ ਮਿਲ ਜਾਣਗੇ। ਕਈ ਲੋਕ ਕਹਿੰਦੇ ਨੇ ਇਹ ਤਾਂ ਬੜੀਆਂ ਮਹਿੰਗੀਆਂ ਚੀਜ਼ਾਂ ਦੱਸੀਆਂ ਜਾਂਦੀਆਂ ਨੇ, ਪਰ ਦੇਖੋ ਬਾਅਦ ਵਿੱਚ ਦਵਾਈਆਂ ਖਾਣ ਨਾਲੋਂ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ, ਹੌਲੀ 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 ਸਰੀਰ ਦੇ ਵਿੱਚ ਕੋਈ ਕਮੀ ਆ ਰਹੀ ਹੁੰਦੀ ਹੈ ਤੇ ਉਹਨਾਂ ਕਮੀਆਂ ਕਰਕੇ ਕੋਈ ਬਿਮਾਰੀਆਂ ਪੈਦਾ ਹੋ ਰਹੀਆਂ ਹੁੰਦੀਆਂ ਤੇ ਸਾਨੂੰ ਕਦੋਂ ਪਤਾ ਲੱਗਦਾ? ਜਦੋਂ ਬਿਮਾਰੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਪਰ ਜੇ ਅਸੀਂ ਇਹੋ ਜਿਹੀਆਂ ਚੀਜ਼ਾਂ ਆਪਣੀ ਡਾਈਟ ਵਿੱਚ ਸ਼ਾਮਿਲ ਕਰਦੇ ਹਾਂ, ਆਪਣੇ ਬੱਚਿਆਂ ਨੂੰ ਵੀ ਡੇਲੀ ਖਵਾਉਂਦੇ ਹਾਂ, ਤਾਂ ਬਾਡੀ ਜੋ ਹੈ ਹੈਲਦੀ ਬਣੀ ਰਹਿੰਦੀ ਹੈ, ਬੱਚਿਆਂ ਦੀ ਗਰੋਥ ਬਹੁਤ ਅੱਛੀ ਹੁੰਦੀ ਹੈ। ਸੋ ਜਿਹੜੇ ਪੇਰੈਂਟਸ ਕਈ ਕੰਪਲੇਂਟ ਕਰਦੇ ਨੇ ਕਿ ਬੱਚਿਆਂ ਦੀ ਗਰੋਥ ਨਹੀਂ ਹੋ ਰਹੀ, ਹਾਈਟ ਨਹੀਂ ਵੱਧ ਰਹੀ ਜਾਂ ਉਹਨਾਂ ਦਾ ਸਰੀਰ ਵੱਧ ਫੁੱਲ ਨਹੀਂ ਰਿਹਾ, ਤਾਂ ਉਹਨਾਂ ਨੂੰ ਵੀ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਆਪਣੇ ਬੱਚਿਆਂ ਦੀ ਡਾਈਟ ਵਿੱਚ ਇਹ ਚੀਜ਼ਾਂ ਵੀ ਸ਼ਾਮਿਲ ਜ਼ਰੂਰ ਕਰੋ। ਤੇ ਆ ਜਾਂਦੇ ਹਾਂ ਹੁਣ ਉਸ ਪੁਆਇੰਟ ਤੇ, ਮੈਂ ਤੁਹਾਨੂੰ ਇੱਕ ਹੋਰ ਬਹੁਤ ਵਧੀਆ ਇੱਕ ਪਾਊਡਰ ਤੁਸੀਂ ਬਣਾ ਕੇ ਰੱਖ ਸਕਦੇ ਹੋ ਘਰ ਦੇ ਵਿੱਚ, ਜਿਸ ਨੂੰ ਤੁਸੀਂ ਦੁੱਧ ਦੇ ਨਾਲ ਲੈਣਾ ਹੈ, ਬੱਚਿਆਂ ਨੂੰ ਵੀ ਤੁਸੀਂ ਉਹ ਦੇ ਸਕਦੇ ਹੋ। ਉਸ ਦੇ ਲਈ ਹੁਣ ਸਾਨੂੰ ਚਾਹੀਦਾ ਕੀ ਹੈ? ਦੇਖੋ, ਉਸ ਦੇ ਲਈ ਸਾਨੂੰ ਚਾਹੀਦੇ ਨੇ 20-25 ਮਖਾਣੇ ਤੁਸੀਂ ਲੈ ਲਓ, ਇੱਕ ਕਟੋਰੀ ਛੋਟੀ ਤਕਰੀਬਨ ਇਹ ਬਣ ਜਾਣਗੇ। ਉਸ ਤੋਂ ਬਾਅਦ ਤੁਸੀਂ 10-12 ਬਦਾਮ, ਉਹੀ ਗੱਲ ਆ ਜਾਏਗੀ, 10-12 ਬਦਾਮ, ਕਿਉਂਕਿ ਇਹਦਾ ਮਿਸ਼ਰਣ ਜਿਹੜਾ ਬਣਨਾ ਹੈ ਇਹ ਸਾਰਾ ਇੱਕੋ ਵਾਰ ਯੂਜ਼ ਨਹੀਂ ਹੋਣ ਵਾਲਾ ਹੈ। ਇਹ ਘਬਰਾਓ ਨਾ ਕਿ 10-12 ਬਦਾਮ ਇੱਕੋ ਵਾਰ 'ਚ ਹੈ, ਸੋ ਅਜਿਹਾ ਨਹੀਂ ਹੈ। ਇਹ ਮਿਸ਼ਰਣ ਬਣੇਗਾ ਢੇਰ ਸਾਰੀਆਂ ਚੀਜ਼ਾਂ ਪਾ ਕੇ, ਜਿਸ ਵਿੱਚ ਆਪਾਂ ਇੱਕ ਛੋਟੀ ਕਟੋਰੀ ਮਖਾਣੇ ਲੈ ਲਏ, 10-12 ਆਪਾਂ ਬਦਾਮ ਲਏ ਔਰ ਉਸ ਦੇ ਨਾਲ ਆਪਾਂ ਉਹੀ 2-3 ਜੋ ਹੈ ਅਖਰੋਟ ਤੁਸੀਂ ਲੈ ਲਓਗੇ। ਮਿਸ਼ਰੀ ਵੀ ਇਸ ਲਈ ਚਾਹੀਦੀ ਹੈ, ਅੱਧਾ ਕੁ ਚਮਚ ਤੁਸੀਂ ਮਿਸ਼ਰੀ ਲੈ ਲਓ। ਨਾਲ ਤੁਸੀਂ ਲੈਣੇ ਹੈ ਕਾਲੇ ਜਾਂ ਫਿਰ ਸਫੇਦ ਤਿਲ ਜੋ ਹੈ ਪੀਸਨੇ ਆਪਾਂ। ਇਹ ਸਾਰੀ ਚੀਜ਼ਾਂ ਇੱਕ ਚਮਚ ਤੁਸੀਂ ਲੈਣੇ ਕਾਲੇ ਤਿਲ। ਕਾਲੇ ਤਿਲ ਮਿਲ ਜਾਣ ਬਹੁਤ ਚੰਗੀ ਗੱਲ ਹੈ, ਨਹੀਂ ਤਾਂ ਤੁਸੀਂ ਜਿਹੜੇ ਸਫੇਦ ਤਿਲ ਹੁੰਦੇ ਨੇ ਉਹ ਵੀ ਤੁਸੀਂ ਇੱਥੇ ਜ਼ਰੂਰ ਲੈ ਸਕਦੇ ਹੋ।
ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਪੀਸ ਲੈਣਾ ਹੈ, ਪੀਸ ਕੇ ਤੁਸੀਂ ਇੱਕ ਛੋਟੀ ਡੱਬੀ ਵਿੱਚ ਪਾ ਕੇ ਰੱਖ ਲਓ ਔਰ ਜਦੋਂ ਤੁਸੀਂ ਇਸ ਨੂੰ ਯੂਜ਼ ਕਰਨਾ ਹੈ, ਜਿਵੇਂ ਇੱਕ ਗਲਾਸ ਦੁੱਧ ਲਿਆ ਤੁਸੀਂ, ਇੱਕ ਜਣੇ ਲਈ ਅਗਰ ਬਣਾ ਰਹੇ ਹੋ ਤਾਂ ਉਸ ਨੂੰ ਬੋਇਲ ਕਰਨਾ ਹੈ, ਉਸਦੇ ਵਿੱਚ ਇੱਕ ਚਮਚ ਜੋ ਹੈ ਇਹ ਪਾਊਡਰ ਤੁਸੀਂ ਮਿਕਸ ਕਰੋ, ਦੋ ਤਿੰਨ ਉਬਾਲੇ ਦਵਾਓ ਔਰ ਤੁਸੀਂ ਇਹ ਦੁੱਧ ਪੀ ਸਕਦੇ ਹੋ। ਅਗਰ ਬੱਚਿਆਂ ਦੀ ਆਪਾਂ ਗੱਲ ਕਰੀਏ, 8 ਤੋਂ 12 ਸਾਲ ਤੱਕ ਦੇ ਬੱਚਿਆਂ ਨੂੰ ਦੇਣਾ ਹੈ ਤਾਂ ਇੱਕ ਗਲਾਸ ਦੁੱਧ ਦੇ ਵਿੱਚ ਅੱਧਾ ਚਮਚ ਇਹ ਪਾਊਡਰ ਤੁਸੀਂ ਉਹਨਾਂ ਨੂੰ ਪਾ ਕੇ ਦੇਣਾ ਹੈ। ਸੋ ਓਵਰਆਲ ਇਹ ਕੰਪਲੀਟ ਪੈਕੇਜ ਬਣ ਜਾਂਦਾ ਹੈ ਗੁੱਡ ਹੈਲਥ ਦੇ ਲਈ। ਕੈਲਸ਼ੀਅਮ ਚੰਗਾ ਮਿਲਣ ਵਾਲਾ ਹੈ, ਓਮੇਗਾ 3 ਫੈਟੀ ਐਸਿਡ ਮਿਲਣਗੇ, ਕਈ ਤਰ੍ਹਾਂ ਦੇ ਮਲਟੀ ਵਿਟਾਮਿਨਸ ਔਰ ਤੁਹਾਨੂੰ ਮਿਨਰਲਸ ਇਸ ਦੇ ਨਾਲ ਮਿਲ ਜਾਣਗੇ। ਅਗਰ ਤੁਸੀਂ ਆਪਣੇ ਬੱਚਿਆਂ ਨੂੰ ਇਹ ਪੀਣ ਦੀ ਆਦਤ ਪਾ ਦਿੰਦੇ ਹੋ, ਜਿਵੇਂ ਸਕੂਲ ਜਾਣਾ, ਫਿਲਹਾਲ ਛੁੱਟੀਆਂ ਚੱਲ ਰਹੀਆਂ, ਜਦੋਂ ਬੱਚੇ ਸਕੂਲ ਜਾਂਦੇ ਨੇ, ਸਕੂਲ ਜਾਣ ਤੋਂ ਪਹਿਲਾਂ ਅਗਰ ਇਹ ਡਰਿੰਕ ਪੀ ਕੇ ਜਾਂਦੇ ਨੇ ਤਾਂ ਪੂਰਾ ਦਿਨ ਉਹ ਐਨਰਜੀ ਦੇ ਨਾਲ ਤਾਂ ਭਰਪੂਰ ਰਹਿਣਗੇ, ਉਹਨਾਂ ਦਾ ਪੜ੍ਹਾਈ ਦੇ ਵਿੱਚ ਧਿਆਨ ਵੀ ਵਧੀਆ ਰਹੇਗਾ, ਉਹਨਾਂ ਦੀ ਗਰੋਥ ਦੇ ਲਈ ਜਿਹੜੇ ਵਿਟਾਮਿਨਸ ਮਿਨਰਲਸ ਦੀ ਜ਼ਰੂਰਤ ਹੈ ਉਹ ਵੀ ਉਹਨਾਂ ਨੂੰ ਨਾਲ-ਨਾਲ ਮਿਲ ਰਹੇ ਨੇ, ਕੈਲਸ਼ੀਅਮ ਵੀ ਮਿਲ ਰਿਹਾ ਹੈ, ਓਮੇਗਾ 3 ਫੈਟੀ ਐਸਿਡ ਵੀ ਮਿਲ ਰਹੇ ਨੇ, ਵਿਟਾਮਿਨ ਏ, ਵਿਟਾਮਿਨ ਈ। ਦੇਖੋ ਕਿੰਨੇ ਚੰਗੀ ਚੀਜ਼ਾਂ ਦੇ ਨਾਲ ਤੁਸੀਂ ਆਪਣੇ ਬੱਚੇ ਦੇ ਦਿਨ ਦੀ ਸ਼ੁਰੂਆਤ ਕਰਵਾ ਸਕਦੇ ਹੋ। ਸੋ ਇਹ ਸਾਰੀਆਂ ਚੀਜ਼ਾਂ ਤੁਸੀਂ ਜ਼ਰੂਰ ਘਰ ਦੇ ਵਿੱਚ ਟਰਾਈ ਕਰੋ ਔਰ ਜੋ ਮੈਂ ਪਹਿਲਾਂ ਵੀ ਡਰਿੰਕ ਦੱਸੀ, ਇਹ ਹੁਣ ਵਾਲੀ ਡਰਿੰਕ ਦੱਸੀ ਹੈ, ਜ਼ਰੂਰ ਇਸ ਨੂੰ ਬਣਾਓ। ਇਹ ਪਾਊਡਰ ਬਣਾ ਕੇ ਰੱਖ ਲਓ, ਪਾਊਡਰ ਪਹਿਲਾਂ ਹੀ ਬਣਾ ਕੇ ਰੱਖਿਆ ਹੋਏਗਾ ਤਾਂ ਜਦੋਂ ਮਰਜ਼ੀ ਬਸ ਮਿਕਸ ਕੀਤਾ ਔਰ ਪੀ ਲਿਆ, ਕੋਈ ਲੰਬਾ ਚੌੜਾ ਕੰਮ ਜ਼ਰੂਰ ਨਜ਼ਰ ਨਹੀਂ ਆਉਂਦਾ। ਸੋ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਮੈਂ ਇਹ ਵੀਡੀਓਜ਼ ਤਾਂ ਹੀ ਲੈ ਕੇ ਆਨੇ ਆ ਕਿ ਤਾਂ ਕਿ ਇਹ ਛੋਟੀਆਂ-ਛੋਟੀਆਂ ਚੀਜ਼ਾਂ ਜਿਸ ਨੂੰ ਜਿਹੜੀ ਈਜ਼ੀ ਲੱਗਦੀ ਹੈ ਉਹ ਅਪਣਾਵੇ ਖੁਦ ਲਈ, ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਦੇ ਲਈ ਔਰ ਚੰਗੀ ਸਿਹਤ ਹੋਵੇ ਸਾਰਿਆਂ ਦੀ ਔਰ ਦਵਾਈਆਂ ਦੇ ਚੱਕਰਾਂ 'ਚ ਨਾ ਪੈਣਾ ਪਏ। ਜਦੋਂ ਚੰਗੀ ਡਾਈਟ ਹੁੰਦੀ ਹੈ ਤਾਂ ਬਿਮਾਰੀਆਂ ਤੋਂ ਅਸੀਂ ਬਚੇ ਰਹਿੰਦੇ ਹਾਂ, ਕਿਉਂਕਿ ਇਹਨਾਂ ਸਾਰੀਆਂ ਅੱਛੀਆਂ ਚੀਜ਼ਾਂ ਵਿੱਚ ਬਹੁਤ ਵਧੀਆ ਐਂਟੀਆਕਸੀਡੈਂਟਸ ਹੁੰਦੇ ਨੇ ਜੋ ਸਾਡੀ ਬਾਡੀ ਵਿੱਚ ਕੋਈ ਵੀ ਟੌਕਸਿਨਸ ਹੁੰਦੇ ਨੇ ਉਹਨਾਂ ਨੂੰ ਸਾਡੀ ਬਾਡੀ ਤੋਂ ਬਾਹਰ ਕਰ ਦਿੰਦੇ ਨੇ ਤੇ ਜਦੋਂ ਟੌਕਸਿਨ ਸਾਡੀ ਬਾਡੀ ਤੋਂ ਬਾਹਰ ਨਿਕਲਦੇ ਰਹਿਣਗੇ ਤਾਂ ਬਿਮਾਰੀਆਂ ਹੋਣਗੀਆਂ ਹੀ ਨਹੀਂ। ਔਰ ਅਗਰ ਕੋਈ ਬਿਮਾਰੀ ਹੋਣ ਵੀ ਵਾਲੀ ਹੁੰਦੀ ਹੈ ਤਾਂ ਸਾਡੀ ਬਾਡੀ ਦੀ ਇਮਿਊਨਿਟੀ ਇੰਨੀ ਚੰਗੀ ਹੁੰਦੀ ਹੈ ਕਿ ਜੋ ਹੈ ਬਾਡੀ ਬਹੁਤ ਛੇਤੀ ਰਿਕਵਰ ਹੋ ਜਾਂਦੀ ਹੈ ਔਰ ਅਸੀਂ ਬਿਮਾਰ ਨਹੀਂ ਹੁੰਦੇ ਆ। ਸੋ ਉਮੀਦ ਕਰਦੀ ਹਾਂ ਤੁਸੀਂ ਖੁਦ ਨੂੰ ਤੇ ਆਪਣੇ ਪਰਿਵਾਰ ਨੂੰ ਸਵਸਥ ਰੱਖਣ ਲਈ ਇਹਨਾਂ ਗੱਲਾਂ ਵੱਲ ਗੌਰ ਜ਼ਰੂਰ ਕਰੋਗੇ। ਫਿਰ ਤੋਂ ਕਹੂੰਗੀ, ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਕਮੈਂਟ ਕਰਕੇ ਵੀ ਆਪਣੇ ਸਵਾਲ, ਆਪਣੇ ਵਿਚਾਰ, ਆਪਣੇ ਸੁਝਾਅ ਮੇਰੇ ਨਾਲ ਜ਼ਰੂਰ ਸਾਂਝੇ ਕਰਦੇ ਰਿਹਾ ਕਰੋ। ਮੈਨੂੰ ਚੰਗਾ ਲੱਗਦਾ ਹੈ ਤੁਹਾਡੇ ਸਾਰਿਆਂ ਦੇ ਕਮੈਂਟਸ ਰੀਡ ਕਰਕੇ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ ਤਾਂ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।